ਕਨੇਡਾ ਵਿੱਚ ਚੱਲਦੇ ਘਟਨਾਕ੍ਰਮ ਦੇ ਦੌਰਾਨ ਇਹ ਖਬਰ ਵੀ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਜਰਮਨੀ, ਪੋਲੈਂਡ ਵਰਗੇ ਯੂਰਪੀਅਨ ਦੇਸ਼ internationalstudents ਨੂੰ ਨਿਯੋਤਾ ਦੇ ਰਹੇ ਨੇ ਕਿ ਉਹ ਉਹਨਾਂ ਦੇ ਦੇਸ਼ ਵਿੱਚ ਆ ਕੇ ਸਟੱਡੀ ਕਰਨ ਤੇ ਉੱਥੋਂ ਦੀ ਫਿਰ PR ਲੈ ਲੈਣ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਜੇ ਬਾਕੀ ਦੇਸ਼ਾਂ ਨੇ ਵੀ internationalstudents ਨੂੰ ਆਪਣੇ ਦੇਸ਼ਾਂ ਵਿੱਚ ਆਉਣ ਲਈ ਉਤਸ਼ਾਹਿਤ ਕਰਨਾ ਸ਼ੁਰੂ ਕਰ ਦਿੱਤਾ, ਤਾਂ ਫਿਰ ਸਾਡੇ ਪਿਆਰੇ ਦੇਸ਼ ਕਨੇਡਾ ਦਾ ਕੀ ਬਣੇਗਾ? ਅਗਲੇ ਸਾਲਾਂ ਦੌਰਾਨ ਬਜ਼ੁਰਗਾਂ, ਔਰਤਾਂ ਤੇ ਬੱਚਿਆਂ ਨੂੰ ਸਰਕਾਰੀ ਸਹੂਲਤਾਂ ਕਿਵੇਂ ਦਿੱਤੀਆਂ ਜਾਣਗੀਆਂ? ਟੈਕਸ ਕਿਹਨਾਂ ਕੋਲੋਂ ਇਕੱਠਾ ਕੀਤਾ ਜਾਏਗਾ? ਸਭ ਨੂੰ ਪਤਾ ਹੈ ਕਿ ਕਨੇਡਾ ਕੋਲ ਅਮਰੀਕਾ ਦੇ ਮੁਕਾਬਲੇ ਘੱਟ ਰਿਸੋਰਸ ਹਨ। ਇਸ ਲਈ ਸਾਡੀ ਤਾਂ ਇਹੋ ਸਲਾਹ ਹੈ ਕਿ ਜੇ ਕੱਲ੍ਹ ਨੂੰ ਵੀ ਕੁਝ ਸਾਲਾਂ ਬਾਅਦ internationalstudents ਦੁਬਾਰਾ ਸੱਦਣ ਦੀ ਲੋੜ ਪੈਣੀ ਹੈ, ਤਾਂ ਕਿਉਂ ਨਾ ਹੁਣ ਤੋਂ ਹੀ ਕਨੇਡਾ ਵਿੱਚ ਆਏ ਸਾਰੇ ਸਟੂਡੈਂਟਸ ਨੂੰ PR ਦੇ ਦਿੱਤੀ ਜਾਵੇ। ਨਾਲੇ ਇਹਨਾਂ ਦੋਹਾਂ ਚੌਹਾਂ ਸਾਲਾਂ ਤੋਂ ਆਏ ਹੋਏ ਵਿਦਿਆਰਥੀ ਕਨੇਡਾ ਦੇ ਕਲਚਰ ਅਤੇ ਕਾਨੂੰਨੀ ਨਿਯਮਾਂ ਬਾਰੇ ਚੰਗੀ ਤਰ੍ਹਾਂ ਵਾਕਫ ਹੋ ਗਏ ਹੋਣਗੇ ਅਤੇ ਕਨੇਡਾ ਨੂੰ ਵੀ ਜ਼ਿਆਦਾ ਵਿੱਤੀ ਬੋਝ ਨਹੀਂ ਪਵੇਗਾ। ਤੁਹਾਡੀ ਇਸ ਬਾਰੇ ਕੀ ਰਾਏ ਹੈ, ਮੈਨੂੰ ਕਮੈਂਟ ਕਰਕੇ ਦੱਸਣਾ।